ਸੋ ਕੁਝ ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਪਹਲਗਾਮ ਦੇ ਵਿੱਚ ਹੋਏ ਅਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ ਦੇ ਵਿੱਚ ਰੋਸ਼ ਦੇਖਣ ਨੂੰ ਮਿਲ ਰਿਹਾ ਹੈ ਜਿਸ ਤੋਂ ਬਾਅਦ ਲਗਾਤਾਰ ਮੁ슬ਮ ਸਮਾਜ ਵੀ ਜਿਹੜਾ ਅਤਵਾਦ ਦਾ ਵਿਰੋਧ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਦੀਆਂ ਤਸਵੀਰਾਂ ਜਿੱਥੇ ਕਾਲੀਆਂ ਪੱਟੀਆਂ ਬਨ ਕੇ ਨਮਾਜ਼ ਜਿਹੜੀ ਉਹਦਾ ਕੀਤੀ ਜਾਏਗੀ ਸੋ ਇਹਨਾਂ ਦਾ ਕਹਿਣਾ ਹੈ ਕਿ ਮੁਸਲਿਮ ਸਮਾਜ ਵੀ ਇਸ ਅੱਤਵਾਦ ਦਾ ਵਿਰੋਧ ਕਰਦਾ ਹੈ ਅੱਤਵਾਦ ਦਾ ਕੋਈ ਮਜ਼ਬ ਨਹੀਂ ਹੁੰਦਾ ਸੋ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਪਾੜ ਪਾਣ ਦੀ ਕੋਸ਼ਿਸ਼ ਜਿਹੜੀ ਹੈ ਇਹਨਾਂ ਸ਼ਰਾਰਤੀ ਅੰਸਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਸੋ ਇਹਨਾਂ ਦਾ ਕਹਿਣਾ ਹੈ ਕਿ ਅੱਤਵਾਦੀਆਂ ਦੇ ਇਸ ਕਾਰਨਾਮੇ ਨੂੰ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਏਗਾ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਕਾਲੀਆਂ ਪੱਟੀਆਂ ਜਿਹੜੀਆਂ ਉਹ ਬਾਹਾਂ ਦੇ ਉੱਤੇ ਬੰਨੀਆਂ ਜਾ ਰਹੀਆਂ ਨੇ ਤੇ ਉਸ ਅੱਤਵਾਦ ਦਾ ਵਿਰੋਧ ਕੀਤਾ ਜਾ ਰਿਹਾ ਲਗਾਤਾਰ ਲੁਧਿਆਣਾ ਸ਼ਹਿਰ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਜਿਹੜੇ ਲੋਕ ਨੇ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਦੇ ਬਾਹਰ ਦੀਆਂ ਤਸਵੀਰਾਂ ਨੇ ਜਿੱਥੇ ਸ਼ਾਹੀ ਮਾਮ ਪੰਜਾਬ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬੰਨਦੇ ਹੋਏ ਨਜ਼ਰ ਆ ਰਹੇ ਨੇ ਜਿਸ ਤੋਂ ਬਾਅਦ ਕਾਲੀਆਂ ਪੱਟੀਆਂ ਬਨ ਕੇ ਜੁਮਮੇ ਦੀ ਨਮਾਜ਼ ਜਿਹੜੀ ਉਹ ਅਦਾ ਕੀਤੀ ਜਾਏਗੀ ਸੋ ਇਹਨਾਂ ਦਾ ਕਹਿਣਾ ਹੈ ਕਿ ਅੱਜ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਮੁਸਲਮਾਨ ਨੇ ਉਹਨਾਂ ਨੂੰ ਇਹ ਸੰਦੇਸ਼ ਦਿੱਤਾ ਗਿਆ ਕਿ ਜਿੱਥੇ ਵੀ ਮੁਸਲਮਾਨ ਨੇ ਉਹਨਾਂ ਦੇ ਵੱਲੋਂ ਕਾਲੀਆਂ ਪੱਟੀਆਂ ਜਿਹੜੀਆਂ ਉਹ ਬੰਨੀਆਂ ਜਾਣ ਤੇ ਇਸ ਅੱਤਵਾਦ ਦਾ ਜਿਹੜਾ ਵਿਰੋਧ ਕੀਤਾ ਜਾਵੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਹ ਅੱਤਵਾਦੀਆਂ ਦੇ ਵੱਲੋਂ ਜਿਹੜੇ ਹਮਲੇ ਕੀਤੇ ਜਾਂਦੇ ਨੇ ਧਰਮਾਂ ਦੇ ਨਾਮ ਦੇ ਉੱਤੇ ਹਮਲੇ ਕਰਕੇ ਲੋਕਾਂ ਦੇ ਧਰਮ ਪੁੱਛ ਕੇ ਧਰਮਾਂ ਦੇ ਵਿੱਚ 파ੜ ਪਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਉਸ ਨੂੰ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਏਗਾ 26 ਤੋ ਵੱਧ ਜਿਹੜੇ ਪ੍ਰਾਟਕ ਉੱਥੇ ਮੌਜੂਦ ਸੀ ਉਹਨਾਂ ਨੂੰ ਧਰਮ ਪੁੱਛ ਕੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ 20 ਤੋਂ ਵੱਧ ਜਿਹੜੇ ਲੋਕ ਕਾਇਲ ਕੀਤੇ ਗਏ ਸੋ ਜਿਸ ਤੋਂ ਬਾਅਦ ਜੰਮੂ ਕਸ਼ਮੀਰ ਦੀ ਪੁਲਿਸ ਨੇ ਤਿੰਨ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕੀਤੇ ਉਸ ਤੋਂ ਬਾਅਦ ਅੱਤਵਾਦੀਆਂ ਦੇ ਘਰਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਘਰਾਂ ਨੂੰ ਢਾਇਆ ਜਾ ਰਿਹਾ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਪਰ ਲੋਕ ਜਿਹੜੇ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਬismillah अर रहमान अर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਿਹ ਰਹਿਮ ਕਰਨ ਵਾਲਾ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨੀ ਸਮਰਥਕ ਆਤਵਾਦੀਆਂ ਵੱਲੋਂ ਇੱਕ ਨਾਪਾਕ ਹਮਲਾ ਮਜ਼ਲੂਮ ਲੋਕਾਂ ਦੇ ਉੱਤੇ ਕੀਤਾ ਗਿਆ ਲਗਾਤਾਰ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਉਹਦੀ ਨਿੰਦਾ ਦਾ ਜਿਹੜਾ سلسلہ ਹੈ ਉਹ جاری ਹੈ ਪਿਛਲੇ 3 ਦਿਨਾਂ ਤੋਂ ਪਹਿਲਾਂ ਅੱਤਵਾਦ ਦਾ ਪੁਤਲਾ ਫੂਕਿਆ ਗਿਆ ਔਰ ਅੱਜ ਐਸੀ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਾਲ ਕੀਤੀ ਹੈ ਕਿ ਉਹ ਆਪਣੇ ਆਪਣੇ ਸਥਾਨ ਤੇ ਆਪਣੀ ਆਪਣੀ ਮਸਜਿਦਾਂ ਦੇ ਬਾਹਰ ਪਾਕਿਸਤਾਨ ਅਤੇ ਅੱਤਵਾਦ ਦੀ ਵਿਰੋਧਤਾ ਦਾ ਇਜ਼ਹਾਰ ਕਰਦੇ ਹੋਏ ਉਹਦੀ ਮੁਖਾਲਫਤ ਕਰਦੇ ਹੋਏ ਪੁਤਲੇ ਜਿਹੜੇ ਆ ਉਹ ਜਲਾਣ ਅੱਜ ਲੁਧਿਆਣਾ ਦੀ ਜਿਹੜੀ ਇਤਿਹਾਸਕ ਜੰਮਾ ਮਸਜਿਦ ਹੈ ਉੱਥੇ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਨਮਾਜ਼ੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬਨ ਕੇ ਨਮਾਜ਼ ਅਦਾ ਕਰ ਰਹੇ ਨੇ ਇਸ ਗੱਲ ਦਾ ਸੁਨੇਹਾ ਹੈ ਦੁਸ਼ਮਨ ਨੂੰ ਕਿ ਮੁਸੀਬਤ ਦੀ ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਭਾਰਤ ਦੇ ਸਰਬ ਧਰਮਾਂ ਦੇ ਲੋਕ ਜਿਹੜੇ ਨੇ ਉਹ ਏਕਤਾ ਅਤੇ ਅਖੰਡਤਾ ਦਾ ਇਜ਼ਹਾਰ ਕਰਦੇ ਹੋਏ ਦੁਸ਼ਮਨ ਨੂੰ ਮੂੰਹ ਤੇੜਾ ਜਵਾਬ ਦੇਣ ਦੇ ਲਈ ਬਿਲਕੁਲ ਤਿਆਰ ਨੇ ਮੈਂ ਤੁਹਾਨੂੰ ਸਭ ਨੂੰ ਵੀ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜਦ ਕਦੀ ਵੀ ਦੇਸ਼ ਦੇ ਉੱਤੇ ਸੰਕਟ ਆਂਦਾ ਹੈ ਤੇ ਸਾਡੇ ਸਭ ਦਾ ਇੱਕਮ ਬਣਦਾ ਹੈ ਕਿ ਅਸੀਂ ਬੜੀ ਦ੍ਰਿੜਤਾ ਦੇ ਨਾਲ ਆਪਸ ਦੀਆਂ ਕੋਈ ਰੰਜਿਸ਼ਾਂ ਅਗਰ ਹੋਣ ਤੇ ਉਹਨਾਂ ਨੂੰ ਪੁਲਾ ਕੇ ਸਭ ਤੋਂ ਪਹਿਲਾਂ ਅੱਤਵਾਦ ਦੇ ਸਾਹਮਣੇ ਔਰ ਦੇਸ਼ ਦੇ ਦੁਸ਼ਮਨਾਂ ਦੇ ਸਾਹਮਣੇ ਤੱਕੜੇ ਹੋ ਕੇ ਖੜੇ ਹੋਈਏ ਤਾਂ ਜੋ ਅਸੀਂ ਵਿਸ਼ਵ ਨੂੰ ਇਹ ਦੱਸ ਸਕੀਏ ਕਿ ਅਸੀਂ ਇੱਕ ਮਜ਼ਬੂਤ ਡੈਮੋਕ੍ਰੇਸੀ ਹਾਂ ਔਰ ਅਸੀਂ ਕਿਸੇ ਵੀ ਤਾਕਤ ਨੂੰ ਅਮਨ ਬਰਬਾਦ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦੇਵਾਂਗੇ ਦੇਖੋ ਇਹ ਵੀ ਹਜੇ ਛੋਟੀ ਕਾਰਵਾਈ ਹੈ ਮੈਂ ਸਮਝਦਾ ਹਾਂ ਕਿ ਜਦ ਤੱਕ ਫੌਰੀ ਤੌਰ ਤੇ ਮੁਲਜ਼ਮਾਂ ਨੂੰ ਨਹੀਂ ਫੜਿਆ ਜਾਵੇਗਾ اور ਉਹਨਾਂ ਨੂੰ ਮੈਂ ਅੱਜ ਤੋਂ 2 ਦਿਨ ਪਹਿਲਾਂ ਵੀ ਕਿਹਾ ਸੀ ਕਿ ਰਵਾਇਤੀ ਜਿਹੜੇ ਕਾਨੂੰਨ ਹੈ ਉਹਨਾਂ ਤੋਂ ਜ਼ਰਾ ਅੱਗੇ ਜਾ ਕੇ ਕਸ਼ਮੀਰ ਵਿਧਾਨ ਸਭਾ ਨੂੰ ਇਹ ਚਾਹੀਦਾ ਹੈ ਕਿ ਉਹ ਇੱਕ ਬਿਲ ਪਾਸ ਕਰਕੇ ਕਿਉਂਕਿ ਉਹਨਾਂ ਦੀ ਸਟੇਟ ਦੇ ਵਿੱਚ ਕ੍ਰਾਈਮ ਹੋਇਆ ਹੈ ਤੇ ਮੁਲਜ਼ਮਾਂ ਨੂੰ ਸਜ਼ਾ ਦੇਣ ਦੇ ਲਈ ਬਾਜ਼ਾਰ ਨੂੰ ਮੁntਖਿਬ ਕਰਨ ਕੇ ਕਿਸੇ ਚੌਰਾਹੇ ਦੇ ਵਿੱਚ ਖੜੇ ਕਰਕੇ ਇਹਨਾਂ ਮੁਲਜ਼ਮਾਂ ਨੂੰ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਏ। ਅੱਜ ਜਿਹੜੇ ਤੋਂ ਹਮਲਾ ਹੋਇਆ ਤਾਂ ਉੱਥੇ ਜਿਹੜੇ ਮਦਦ ਕਰਨ ਵਾਲੇ ਸੀਗੇ ਜਿਹੜੀ ਕੁਇਕ ਰਿਸਪੌਂਸਰਸੀ ਟੀਮ ਕੈਸ ਆਂਦੇ ਹੋ ਲੋਕਲ ਲੋਕ ਹੀ ਸੀਗੇ ਜਿਹੜੇ ਦੇਖੋ ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਅਤਵਾਦ ਦਾ ਤਾਂ ਕੋਈ ਧਰਮ ਨਹੀਂ ਹੁੰਦਾ ਲੇਕਿਨ ਅਤਵਾਦ ਦਾ ਇੱਕ ਮਕਸਦ ਹੁੰਦਾ ਹੈ ਕਿ ਉਹ ਲੋਕਾਂ ਨੂੰ ਧਰਮ ਦੇ ਆਧਾਰ ਤੇ ਨਫ਼ਰਤ ਚ ਵੰਡ ਸਕਣ ਜੀ ਅਤਵਾਦੀਆਂ ਨੇ ਅਗਰ ਇਹ ਪੁੱਛਿਆ ਤੁਹਾਡਾ ਧਰਮ ਕੀ ਹੈ ਔਰ ਇਸ ਨੂੰ ਪੁੱਛਣ ਤੋਂ ਬਾਅਦ ਗੋਲੀ ਮਾਰੀ ਉਹ ਚਾਹੁੰਦੇ ਕਿ ਪੂਰੇ ਦੇਸ਼ ਚ ਮੁਸਲਮਾਨ ਔਰ ਹਿੰਦੂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਨਫਰਤ ਕਰਨ। ਅਗਰ ਉਹਨਾਂ ਦੇ ਮਕਸਦ ਦੇ ਕੁਝ ਲੋਕ ਚੱਲਦੇ ਹੋਣ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਚ ਇਸ ਨਫਰਤ ਦਾ ਇਜ਼ਹਾਰ ਕਰਨਗੇ ਤੇ ਇਹਦਾ ਮਤਲਬ ਉਹ ਕਿਤਨਾ ਕਿਤੇ ਦੁਸ਼ਮਨ ਦੀ ਉਸ ਖਤਰਨਾਕ ਸਾਜ਼ਿਸ਼ ਨੂੰ ਕਾਮਯਾਬ ਕਰਨਾ ਚਾਹੁੰਦੇ ਨੇ। ਇਸ ਲਈ ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਜਿਸ ਨਾਪਾਕ ਮਕਸਦ ਲਈ ਦੁਸ਼ਮਨ ਨੇ ਅਡਾ-ਅਡਾ ਗਲਤ ਕੰਮ ਕੀਤਾ ਅਸੀਂ ਉਸ ਨਾਪਾਕ ਮਕਸਦ ਨੂੰ ਅੱਗੇ ਨਹੀਂ ਜਾਣ ਦੇਣਾ। ਮਾਨਸਬੀ ਕਹਿ ਸਕਦੇ ਕਿ ਕੁਝ ਲੋਕ ਹਿੰਦੂ ਵਰਸਸ ਮੁਸਲਮ ਨਰੇਟਿਵ ਸਿਰਜ ਰਹੇ ਨੇ ਕਿਉਂਕਿ ਕੁਝ ਲੋਕ ਨਹੀਂ ਸਿਰਜ ਰਹੇ ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤੇ ਹਰੇਕ ਇਲਾਕੇ ਦੀ ਗਿਣਤੀ ਦੇ ਕੁਝ ਲੋਕ ਐਸੇ ਨਹੀਂ ਮੇਰਾ ਖਿਆਲ ਜਿੰਨਾ ਦਾ ਰੋਜ਼ਗਾਰੀ ਫਿਰਕਾ ਪ੍ਰਸਤੀ ਦੇ ਉੱਤੇ ਚੱਲਦਾ ਪਿਆ ਤੇ ਆਮ ਅਗਰ ਆਪਾਂ ਦੇਖਾਂਗੇ ਤੇ ਦੇਸ਼ ਦੇ ਹਿੰਦੂ ਸਿੱਖ ਮੁਸਲਮੀ ਈਸਾਈ ਦਲਿਤ ਜੈਦਨੀ ਬੋਧੀ ਸਾਰੇ ਭਾਈਚਾਰੇ ਦੇ ਲੋਕ ਮੁਸੀਬਤ ਦੀ ਘੜੀ ਦੇ ਵਿੱਚ ਵੀ ਇਕੱਠੇ ਰਹਿੰਦੇ ਆ ਤੇ ਇਸ ਲਈ ਮੈਂ ਸਮਝਦਾ ਕਿ ਇਸ ਮੁਸੀਬਤ ਦੀ ਘੜੀ 'ਚ ਅਗਰ ਕੁਝ ਲੋਕ ਜਿਹੜੇ ਐ ਉਹ ਨਫ਼ਰਤ ਦੀ ਗੱਲ ਆਪਣੀ ਸਟੇਟ ਦੇ ਵਿੱਚ ਜਾਂ ਆਪਣੇ ਸੂਬੇ 'ਚ ਜਾਂ ਆਪਣੇ ਸ਼ਹਿਰ 'ਚ ਕਰਦੇ ਨੇ ਤੇ ਉਹਨਾਂ ਨੂੰ ਅੱਤਵਾਦੀਆਂ ਦਾ ਮਕਸਦ ਯਾਦ ਕਰਨਾ ਚਾਹੀਦਾ ਅੱਤਵਾਦ ਦਾ ਮਕਸਦ ਹੀ ਸਾਨੂੰ ਆਪਸ 'ਚ ਤੋੜਨਾ ਔਰ ਮੈਂ ਯਕੀਨ ਦਿਲਾਨਾ ਕਿ ਭਾਰਤ ਦੀ ਜਿਹੜੀ ਅਕਸਰੀਅਤ ਹੈ ਭਾਰਤ ਦੇ ਸਾਬ ਤੋਂ ਜ਼ਿਆਦਾ ਤਾਦਾਦ ਸਾਡੇ ਹਿੰਦੂ ਭਰਾਵਾਂ ਦੀ ਹੈ ਪਰ ਉਸ ਤੋਂ ਬਾਅਦ ਘਟ ਗਿਣਤੀਆਂ ਨੇ ਅਲੱਗ-ਅਲੱਗ ਸਮੁਦਾਏ ਨੇ ਲੇਕਿਨ ਹਮੇਸ਼ਾ ਹੀ ਸਾਰੇ ਵੱਡੇ ਔਰ ਛੋਟੇ ਭਰਾਵਾਂ ਵਾਂਗੂ ਇਸ ਦੇਸ਼ ਦੇ ਵਿੱਚ ਆਪਸ ਵਿੱਚ ਰਹਿੰਦੇ ਆ ਰਹੇ ਨੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ ਮੁਹੱਬਤ ਕਰਦੇ ਨੇ ਇਹੀ ਗੱਲ ਅਸੀਂ ਅੱਤਵਾਦੀਆਂ ਦੇ ਸਾਹਮਣੇ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿੱਦਾਂ ਦੀ ਮਰਜ਼ੀ ਸਾਜ਼ਿਸ਼ ਕਰ ਲਓ ਅਸੀਂ ਹਮੇਸ਼ਾ ਆਪਸ ਦੇ ਵਿੱਚ ਇਕੱਠੇ ਰਹਾਂਗੇ ਭਾਰਤੀ ਸਰਕਾਰ ਨੇ ਜਿਹੜੇ ਪ੍ਰਤੀਬੰਧ ਲਗਾਏ ਨੇ ਹੁਣ ਪਾਕਿਸਤਾਨ ਵੀ ਕੁਝ ਸੱਤੀ ਵਿਖਾ ਰਿਹਾ ਕਿਵੇਂ ਵੇਖੋ ਜੰਗ ਵਰਗੇ ਦੇਖੋ ਇਦਾਂ ਕਿ ਅੱਜ 75 ਸਾਲ ਤੋਂ ਬਾਅਦ ਮੈਂ ਇਸ ਸੁਤੰਤਰਤਾ ਸਨਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਮੇਰੇ ਦਾਦੇ ਪਰਦਾਦੇ ਸਾਰੇ ਦੇਸ਼ ਦੇ ਕੌਮੀ ਆਜ਼ਾਦੀ ਕੋ ਲਾਟੀਆਂ ਵਿੱਚ ਸ਼ਾਮਲ ਰਹੇ ਨੇ ਔਰ ਅਸੀਂ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਸੀ ਤਾਂ ਹੀ ਅੱਜ ਪੰਜਾਬ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ ਕਿ ਸਾਡਾ ਪਰਿਵਾਰ ਪਾਕਿਸਤਾਨ ਨਹੀਂ ਗਿਆ ਅੱਜ ਪੀ 75 ਸਾਲ ਤੋਂ ਬਾਅਦ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਪਾਕਿਸਤਾਨ ਬਣਾਉਣਾ ਭਾਰਤ ਦੇ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਸੀ ਇੱਕ ਐਸੀ ਗਲਤੀ ਜਿਹੜੀ ਅਸੀਂ ਹੁਣ ਨਸਲਾਂ ਤੱਕ ਭੁਗਤਦੇ ਆ ਰਹੇ ਹਾਂ ਇਸ ਐਸੀ ਗਲਤੀ ਜਿਹੜੀ ਸਾਡੇ ਲਈ ਹੁਣ ਇੱਕ ਨਾਸੂਰ ਬਣ ਗਈ ਅਗਰ ਉਸ ਵੇਲੇ ਕੋਲਾਕਟ ਪੀਤਾ ਹੁੰਦਾ ਪਾਕਿਸਤਾਨ ਨਾ ਬਣਾਇਆ ਹੁੰਦਾ ਨਾ ਹੀ ਬੰਗਲਾਦੇਸ਼ ਬਣਦਾ ਤੇ ਅੱਜ ਮੇਰਾ ਖਿਆਲ ਸਾਡੀ ਸਥਿਤੀ ਐਦਾਂ ਦੇ ਨਪਾਹਕ ਅਤਵਾਦੀ ਹਮਲੇ ਜਿਹੜੇ ਕਦੀ ਦੇਸ਼ 'ਚ ਨਹੀਂ ਹੋ ਸਕਦੇ ਪੰਜਾਬ ਚ ਸਤੰਤਰਾ ਅੰਧਰਖੰਡ ਵਰਗੇ ਕੁਝ ਰਾਜਾਂ ਦੇ ਵਿੱਚ ਕਸ਼ਮੀਰੀ ਸਟੂਡੈਂਟਸ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਉੱਤੇ ਵੀ ਹਮਲਾ ਕਸ਼ਮੀਰੀ ਸਟੂਡੈਂਟਸ ਨੂੰ ਮੈਂ ਯਕੀਨ ਦਿਲਾਉਣਾ ਚਾਹੁੰਦਾ ਰਾਤ ਮੇਰੀ ਪੰਜਾਬ ਦੇ ਡੀਜੀ ਸਾਹਿਬ ਨਾਲ ਔਰ ADG ਰਾਏ ਸਾਹਿਬ ਨਾਲ ਔਰ ਫਿਰ ਉਹਨਾਂ ਨੇ ADG ਸੀਨਾ ਸਾਹਿਬ ਦੇ ਨਾਲ ਸਾਡੀ ਆਨਲਾਈਨ ਮੀਟਿੰਗ ਹੋਈ ਸੀ ਔਰ ਕੁਝ ਸਟੂਡੈਂਟਸ ਨੇ ਸਾਨੂੰ ਇਹ ਸੁਨੇਹਾ ਪਹੁੰਚਾਇਆ ਸੀ ਕਿ ਕੁਝ ਫਿਰਕੂ ਤਾਕਤਾਂ ਜਿਹੜੀਆਂ ਐ ਉਹ ਸਾਨੂੰ ਧਮਕੀਆਂ ਦੇ ਰਹੀਆਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਤਰਕਤਾ ਜਿਹੜੀ ਹੈ ਯੂਨੀਵਰਸਿਟੀਆਂ 'ਚ ਕਾਲਜਾਂ 'ਚ ਵਧਾਈ ਗਈ ਹੈ ਲੇਕਿਨ ਮੈਂ ਸਟੂਡੈਂਟਾਂ ਨੂੰ ਕਹਿਣਾ ਚਾਹਨਾ ਹੈ ਪੁਲਿਸ ਦਾ ਤਾਂ ਚਲੋ ਇਸ ਮਾਮਲੇ ਦੇ ਵਿੱਚ ਅਸੀਂ ਇਹ ਬਾਹਰ ਜਤਾਨੇ ਕਿ ਉਹਨਾਂ ਨੇ ਬਰਵਕਤ ਕਾਰਵਾਈ ਕੀਤੀ ਲੇਕਿਨ ਸਟੂਡੈਂਟਾਂ ਨੂੰ ਕਸ਼ਮੀਰੀ ਸਟੂਡੈਂਟਾਂ ਨੂੰ ਜਾਂ ਜਿੰਨੇ ਵੀ ਬਾਹਰਲੇ ਸਟੂਡੈਂਟ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਦੱਸਣਾ ਚਾਹੁੰਨਾ ਕਿ ਪੰਜਾਬ ਜਿਹੜੀ ਹੈ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਇਸ ਲਈ ਉਹ ਨਿਸ਼ਚਿੰਤ ਹੋ ਕੇ ਸੂਬੇ ਦੇ ਵਿੱਚ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖੇ। ਇਮਾਮ ਸਾਹਿਬ ਜੀ ਕਿ 65 ਸਾਲ ਪੁਰਾਣੀ ਸਿੰਧੂ ਜਲ ਨਦੀ ਦਾ ਜਿਹੜਾ ਸੀ ਉਹ ਤੇ ਰੋਕ ਲਗਾ ਦਿੱਤੀ ਗਈ ਹੈ ਇਹਦਾ ਕੀ ਅਸਰ ਦਿਖੂਗਾ ਪਾਕਿਸਤਾਨ 'ਚ ਔਰ ਕੀ ਕੂਟਨੀਤੀ ਦੇ ਰਾਹੀਂ ਪਾਕਿਸਤਾਨ ਨੂੰ ਮਾਰ ਦੇ ਰਿਹਾ ਪਰ ਮੇਰਾ ਮੰਨਣਾ ਇਹ ਹੈ ਕਿ ਕੂਟਨੀਤੀ ਦੇ ਰਾਹੀਂ ਉਹ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ ਇੱਕ ਬਹੁਤ ਪੁਰਾਣੀ ਕਹਾਵਤ ਹੈ ਤੇ ਮੇਰਾ ਮਕਸਦ ਕਹਿਣਾ ਹੈ ਕਿ ਕੂਟਨੀਤੀ ਦੇ ਨਾਲ ਉਹ ਮੰਨਣ ਵਾਲੇ ਹੈ ਨਹੀਂ ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਐਡਾ ਵੱਡਾ ਹਾਦਸਾ ਹੋਇਆ ਪੂਰੇ ਦੇਸ਼ ਤੋਂ ਪਹਿਲਾਂ ਤਾਂ ਇੱਕ ਸਾਲ ਸਾਨੂੰ ਇਹ ਹੋਇਆ ਕਿ ਵੀ ਕਸ਼ਮੀਰ ਦੇ ਹਾਲਾਤ ਚੰਗੇ ਹੋ ਗਏ ਪੂਰੇ ਦੇਸ਼ ਚੋਂ ਹਜ਼ਾਰਾਂ ਲੋਕ ਜਾ ਦੇ ਉੱਥੇ ਘੁੰਮਣ ਜਾਣ ਲੱਪੇ ਤੇ ਐਡਾ ਵੱਡਾ ਹਾਦਸਾ ਹੋ ਗਿਆ ਤੇ ਕਿਤੇ ਨਾ ਕਿਤੇ ਸਾਡੀ ਸਤਰਕਤਾ ਸਾਡੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੋਈ ਹੈ ਉਹਨੂੰ ਵੀ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ ਔਰ ਦੂਸਰਾ ਜਿੱਥੇ ਤੱਕ ਸਮਝੌਤਿਆਂ ਦੀ ਗੱਲ ਹੈ ਕੋਈ ਕਹਿਣਾ ਮੈਂ ਅਚਾਨਕ ਹੀ ਕੋਈ ਪਿਛਲੇ ਪ੍ਰਧਾਨ ਮੰਤਰੀਆਂ ਵਾਂਗੂ ਕੋਈ ਐਦਾਂ ਦਾ ਜੁਰਰਤਮੰਦ ਬੰਦਾ ਹੋਵੇ ਜਿਹਨੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ ਹੁਣ ਸਮਾਂ ਆ ਗਿਆ ਇਹਨਾਂ ਟੁਕੜਿਆਂ ਨੂੰ ਵਾਪਸ ਭਾਰਤ ਦੇ ਵਿੱਚ ਸ਼ਾਮਲ ਕਰਨ ਦਾ ਜਦੋਂ ਵੀ ਕੋਈ ਅਤੰਕੀ ਹਮਲਾ ਹੁੰਦਾ ਹੈ ਤੇ ਪਾਕਿਸਤਾਨ ਤੇ ਹੀ ਗੱਲ ਜਾਂਦੀ ਹੈ ਕਿਤੇ ਨਾ ਕਿਤੇ ਅਤੰਕਵਾਦ ਫਿਲਹਾਨ ਚ ਮੇਨ ਮਕਸਦ ਹੀ ਪਾਕਿਸਤਾਨ ਦਾ ਹੈ ਦੇਖੋ ਪਤਾ ਹੈ ਸਾਡਾ ਗਵਾਂਡੀ ਜਿਹੜਾ ਇਸ ਵੇਲੇ ਮਾਲਾ ਗਵਾਂਡੀ ਹੈ ਪਹਿਲੇ ਦਿਨ ਤੋਂ ਹੀ ਮਾਲਾ ਗਵਾਂਡੀ ਹੈ ਔਰ ਅਸੀਂ ਉਹਨੂੰ ਆਪਣੇ ਵजूद ਚੋਂ ਹੀ ਅਲੱਗ ਕੀਤਾ ਤੇ ਉਸ ਤੋਂ ਬਾਅਦ ਅਗਰ ਤੁਸੀਂ ਅੱਛਾ ਦੇਖੋਗੇ ਨਾ ਆਪਾਂ ਅਗਰ YouTube ਤੇ ਜਾਣੇ ਜਾਂ ਪਾਕਿਸਤਾਨ ਦੇ ਲੋਕ ਜਿਹੜੇ ਆਂਦੇ ਬੜੇ ਮਿਲਨਸਾਰ ਹੁੰਦੇ ਆ ਲੇਕਿਨ ਉੱਥੇ ਦੀ ਜਿਹੜੀ ਸਰਕਾਰ ਹੈ ਉੱਥੇ ਜਿਹੜੇ ਲੋਕ ਸ਼ਾਸਕ ਨੇ ਔਰ ਜਿਨ੍ਹਾਂ ਦੇ ਹੱਥ ਚ ਸਿਆਸਤ ਹੈ ਉਹ ਉਹਨਾਂ ਤੋਂ ਜ਼ਿਆਦਾ ਨਪਾਕ ਨੇ ਇਹਦਾ ਮਤਲਬ ਤਸਵੀਰ ਦੇ ਦੋ ਰੁਖ ਹੈ ਹੋ ਸਕਦਾ ਜਨਤਾ 'ਚ ਕੁਝ ਐਸੇ ਲੋਕ ਹੈ ਜਿਹੜੇ ਪੰਜਾਬੀਆਂ ਨੂੰ ਭਾਰਤ ਨੂੰ ਪਿਆਰ ਕਰਦੇ ਆ ਲੇਕਿਨ ਸਰਕਾਰ 'ਚ ਤਾਂ 100% ਉੱਥੇ ਦੀ ਜਿਹੜੀ ਸਰਕਾਰ ਹੈ ਉਹ ਸ਼ੁਰੂ ਤੋਂ ਹੀ ਸਾਡੀ ਮੁਖਾਲਿਫ ਹੈ ਸ਼ੁਰੂ ਤੋਂ ਹੀ ਸਾਡੇ ਦੇਸ਼ ਦੇ ਖਿਲਾਫ ਸਾਜਿਸ਼ਾਂ ਕਰਦੀਆਂ ਆ ਰਹੀਆਂ ਕਦੀ 26 11 ਵਰਗਾ ਹਾਦਸਾ ਹੁੰਦਾ ਕਦੀ ਪਲਵਾਮਾ ਵਰਗਾ ਹੁੰਦਾ ਹੈ ਕਦੀ ਹੁਣ ਪੈਲਗਾਮ ਹੋ ਗਿਆ ਤੇ ਇਸ ਲਈ ਇਸ ਗੱਲ ਨੂੰ ਤਾਂ ਦਿਮਾਗ ਚੋਂ ਕੱਢ ਦਿਓ ਵੀ ਉਹ ਗੱਲਬਾਤ ਦੇ ਨਾਲ ਉਹਨਾਂ ਨੂੰ ਕੁਝ ਗੱਲ ਸਮਝ ਆਏਗੀ ਹੁਣ ਸਮਾਂ ਹੈ ਅਗਰ ਕੋਈ ਵੱਡੀ ਕਾਰਵਾਈ ਸਾਡੀ ਸਰਕਾਰ ਕਰਦੀ ਹੈ ਤੇ ਸਰਕਾਰ ਨੂੰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਹੈ ਕਿ ਭਾਰਤ ਦੇ 140 ਕਰੋੜ ਲੋਕ ਜਿਹੜੇ ਨੇ ਚਾਹੇ ਉਹ ਕਿਸੇ ਵੀ ਧਰਮ ਦੇ ਹੋਣ ਉਹ ਅਤਵਾਦ ਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਖੜੇ ਮੰਸਾ ਭਾਰਤੀ ਮੁਸਲਮਾਨ ਜਿਹੜੇ ਨੇ ਉਹ ਹਮੇਸ਼ਾ ਭਾਰਤ ਦੇ ਹੱਥ ਦੇ ਵਿੱਚ ਖੜਦੇ ਨੇ ਔਰ ਅਜਿਹੇ ਆਤਵਾਦੀ ਹਮਲਿਆਂ ਦੀ ਹਮੇਸ਼ਾ ਉਹ ਵਿਰੋਧ ਕਰਦੇ ਨੇ ਪਰ ਫਿਰ ਵੀ ਉਹਨਾਂ ਨੇ ਕਿਤਨੇ ਕਿਤੇ ਟਾਰਗੇਟ ਕੀਤੇ ਜਾਂਦਾ ਤੁਹਾਡੇ ਵੱਲੋਂ ਮੈਂ ਜਿਹੜੇ ਲੋਕ ਭਾਰਤੀ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਆ ਜਾਂ ਤਾਂ ਉਹ ਅਨਪੜ੍ਹ ਨੇ ਜਾਂ ਫਿਰ ਉਹਨਾਂ ਨੇ ਹਾਲਾਤ ਨੂੰ ਚੰਗੀ ਤਰ੍ਹਾਂ ਨਹੀਂ ਸਮਝਿਆ ਭਾਰਤ ਪਾਕਿਸਤਾਨ ਦਾ ਜਦੋਂ ਵਟਵਾਰਾ ਹੋਇਆ ਉਸ ਤੋਂ ਬਾਅਦ ਜਿਹੜੀਆਂ ਜੰਗਾਂ ਹੋਈਆਂ ਉੱਚ ਬਰਗੇਡੀਅਰ ਉਸਮਾਨ ਨੇ ਫਿਰ ਬਰਗੇਡੀਅਰ ਅਬਦੁਲ ਹਮੀਦ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਆਪਣੇ ਦੇਸ਼ ਦੀ ਰੱਖਿਆ ਜਿਹੜੀ ਹੈ ਉਹ ਕੀਤੀ ਹੈ ਔਰ ਭਾਰਤ ਦੀ ਜੰਗੇ ਆਜ਼ਾਦੀ ਚ ਵੀ ਅੱਜ ਵੀ ਤੁਸੀਂ ਇੰਡੀਆ ਗੇਟ ਨੂੰ ਅਗਰ ਜਾ ਕੇ ਧਿਆਨ ਨਾਲ ਦੇਖੋਗੇ ਤੇ ਕੁਰ ਸ਼ਹੀਦ ਹੋਣ ਵਾਲੇ ਦੇ ਨਾਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਜਿਹੜੇ ਨੇ ਉਹ ਮੁਸਲਮਾਨਾਂ ਦੇ ਉੱਥੇ ਲਿਖੇ ਹੋਏ ਨੇ ਇਸ ਲਈ ਅੱਜ ਵੀ ਮੁਸਲਮਾਨ ਜਿਹੜਾ ਹੈ ਕਿਸੇ ਦੇ ਡਰ ਦੀ ਵਜ੍ਹਾ ਨਾਲ ਨਹੀਂ ਪਹਿਲਾਂ ਮੈਂ ਵੀ ਸਪਸ਼ਟਿਕਰਨ ਕਰ ਦੇਣਾ ਚਾਹੁੰਦਾ ਕਿ ਭਾਰਤ ਦਾ ਮੁਸਲਮਾਨ ਕਿਸੇ ਡਰ ਦੀ ਵਜ੍ਹਾ ਨਾਲ ਨਹੀਂ ਆਪਣੇ ਦੇਸ਼ ਨਾਲ ਪ੍ਰੇਮ ਕਰਦਾ ਕਿਉਂਕਿ ਸਾਡੀ ਧਰਤੀ ਹੈ ਅਸੀਂ ਇਸ ਧਰਤੀ ਤੇ ਜੰਮੇ ਆ ਸਾਡਾ ਫਰਜ਼ ਬਣਦਾ ਸਾਡਾ ਧਰਮ ਸਾਨੂੰ ਇਹ ਕਹਿੰਦਾ ਅਸੀਂ ਅੰਗਰੇਜ਼ ਦੇ ਖਿਲਾਫ ਜਿਹੜੀ ਇਹ ਲੜਾਈ ਲੜੀ ਉਸ ਵੇਲੇ ਉਦੋਂ ਵੀ ਸਾਨੂੰ ਪਤਾ ਸੀ ਅਸੀਂ ਘੱਟ ਗਿਣਤੀ ਚਾ ਹਾਂ ਔਰ ਅੰਗਰੇਜ਼ ਦੇ ਜਾਣ ਤੋਂ ਬਾਅਦ ਕੋਈ ਸਾਡੀ ਸਰਕਾਰ ਨਹੀਂ ਬਣਨ ਵਾਲੀ ਲੇਕਿਨ ਆਪਣੇ ਦੇਸ਼ ਦੇ ਲਈ ਕੁਰਬਾਨੀ ਦੇਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਬਾਹਰਲੇ ਸ਼ਾਸਕਾਂ ਨੂੰ ਆਪਣੀ ਧਰਤੀ ਤੇ ਬਰਦਾਸ਼ਤ ਕਰਨਾ ਜਿਹੜਾ ਉਹ ਹਰਾਮ ਹੈ ਇਸ ਲਈ ਮੈਂ ਉਹਨਾਂ ਸਾਰੇ ਅੰਸਰਾਂ ਨੂੰ ਜਿਹੜੇ ਕੀ ਬਹੁਤ ਛੋਟੀ ਛੋਟੀ ਤਰ੍ਹਾਂ ਜਿਸ ਤਰ੍ਹਾਂ ਕੋਈ ਨਾਂ ਪੁੱਛ ਕੇ ਸਬਜ਼ੀ ਵਾਲਿਆਂ ਨੂੰ ਕੁੱਟ ਰਿਹਾ ਕੋਈ ਨਾਂ ਪੁੱਛ ਕੇ ਕਿਸੇ ਰੇੜੀ ਵਾਲੇ ਨੂੰ ਪੁੱਛ ਰਿਹਾ ਤੇ ਕੀ ਜਦੋਂ ਇੱਕ ਪਾਸੇ ਵੱਡਾ ਹਮਲਾ ਦੇਸ਼ ਦੇ ਉੱਤੇ ਹੋਇਆ ਹੋਵੇ ਔਰ ਦੁਸ਼ਮਨ ਨੇ ਕੋਸ਼ਿਸ਼ ਕੀਤੀ ਹੋਵੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਣ ਦੀ ਤੇ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਕੁਝ ਫਿਰਕੂ ਲੋਕ ਜਿਹੜੇ ਆ ਉਹ ਸਿਰਫ ਆਪਣਾ ਨਾਂ ਚਮਕਾਣ ਦੇ ਲਈ ਜਾਂ ਆਪਣੀ ਲੀਡਰੀ ਚਮਕਾਣ ਦੇ ਲਈ ਅਗਰ ਉਹ ਐਸੀ ਗੱਲ ਕਰਦੇ ਤੇ ਬੜੀ ਮਤਭਾਗੀ ਕਰਦੇ